ਬ੍ਰਾਹਮਣ ਸਮਾਜ ਸੇਵਾ ਸੰਗਠਨ ਨੇ ਸੜਕ ਸੁਰੱਖਿਆ ਲਈ ਕੀਤਾ ਸ਼ਲਾਘਾਯੋਗ ਕੰਮ। ਬ੍ਰਾਹਮਣ ਸਮਾਜ ਸੇਵਾ ਸੰਗਠਨ ਨੇ ਸੜਕ ਸੁਰੱਖਿਆ ਮਹੀਨੇ ਦੇ ਉਪਲਕਸ਼ ਵਿੱਚ ਇੱਕ ਸ਼ਲਾਘਾਯੋਗ ਕੰਮ ਕੀਤਾ ਹੈ। ਧੁੰਦ ਦੇ ਕਾਰਨ ਹੋਣ ਵਾਲੇ ਹਾਦਸਿਆਂ ਨੂੰ ਦੇਖਦੇ ਹੋਏ ਬ੍ਰਾਹਮਣ ਸਮਾਜ ਵੱਲੋਂ ਜੋ ਵਾਹਨਾਂ, ਦਰਖਤਾਂ ਅਤੇ ਮੁੱਖ ਰੋਡ ਤੇ ਬਣੇ ਡਿਵਾਈਡਰਾਂ ਤੇ ਰਿਫਲੈਕਟਰ ਲਗਾਉਣ ਦਾ ਕੰਮ ਕੀਤਾ ਹੈ, ਉਸ ਨਾਲ ਕਈ ਕੀਮਤੀ ਜਾਨਾਂ ਦਾ ਬਚਾਅ ਹੋਏਗਾ। ਇਹ ਗੱਲ ਅੱਜ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਸੰਗਠਨ ਦੇ ਪ੍ਰਧਾਨ ਦੁਸ਼ਯੰਤ ਸ਼ੁਕਲਾ ਦੀ ਅਗਵਾਈ ਵਿੱਚ ਮਾਰਕੀਟ ਕਮੇਟੀ ਦੇ ਸਾਹਮਣੇ ਸੜਕ ਸੁਰੱਖਿਆ ਮਹੀਨੇ ਦੇ ਮੌਕੇ ਲਗਾਏ ਗਏ ਕੈਂਪ ਵਿੱਚ ਵਾਹਨਾਂ ਤੇ ਰਿਫਲੈਕਟਰ ਲਗਾਉਂਦੇ ਹੋਏ ਕਹੀ। ਇਸ ਦੌਰਾਨ ਸੰਗਠਨ ਦੇ ਵਾਈਸ ਪ੍ਰਧਾਨ ਅਤੇ ਪ੍ਰੋਜੈਕਟ ਚੇਅਰਮੈਨ ਪੰਕਜ ਭਨੋਟ ਨੇ ਦੱਸਿਆ ਕਿ ਸੰਗਠਨ ਵੱਲੋਂ ਜਿੱਥੇ ਸਮੇਂ-ਸਮੇਂ ਤੇ ਧਾਰਮਿਕ ਕੰਮ ਕੀਤੇ ਜਾਂਦੇ ਹਨ, ਉੱਥੇ ਹੀ ਸਮਾਜ ਸੇਵੀ ਕੰਮਾਂ ਵਿੱਚ ਰਕਤਦਾਨ ਕੈਂਪ, ਜ਼ਰੂਰਤਮੰਦਾਂ ਦੀ ਸੇਵਾ, ਮੈਡੀਕਲ ਕੈਂਪ ਅਤੇ ਅੱਜ ਡੀਐਸਪੀ ਰਾਜਕੁਮਾਰ ਦੀ ਪ੍ਰੇਰਣਾ ਤੇ ਧੁੰਦ ਵਿੱਚ ਹੋਣ ਵਾਲੇ ਹਾਦਸਿਆਂ ਤੋਂ ਬਚਾਉਣ ਲਈ ਕੈਂਪ ਲਗਾਇਆ ਗਿਆ ਹੈ, ਜੋ ਕਿ ਸੜਕ ਸੁਰੱਖਿਆ ਲਈ ਚੰਗਾ ਕਦਮ ਹੈ ਅਤੇ ਇਸ ਨਾਲ ਕਈ ਕੀਮਤੀ ਜਾਨਾਂ ਬਚਣਗੀਆਂ। ਪੇਸ਼ ਹੈ AP24 ਤੋਂ ਰਾਜਕਮਲ ਲਲਿਤ ਸ਼ਰਮਾ ਦੀ ਖਾਸ ਰਿਪੋਰਟ।
ਜੀ, ਅੱਜ ਇੱਥੇ ਸਭਾ ਵੱਲੋਂ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ ਹਾਂ।
ਸੋ ਗੱਲ ਕਰਾਂਗੇ ਬ੍ਰਾਹਮਣ ਸਮਾਜ ਦੇ ਵਾਈਸ ਪ੍ਰੈਜ਼ੀਡੈਂਟ ਪੰਕਜ ਭਨੋਟ, ਜੋ ਕਿ ਪ੍ਰੋਜੈਕਟ ਚੇਅਰਮੈਨ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਕੀ ਕਹੋਗੇ?
ਜਿਸ ਤਰ੍ਹਾਂ ਕਿ ਸਾਡੀ ਸੰਸਥਾ ਦਾ, ਬ੍ਰਾਹਮਣ ਸਮਾਜ ਸੇਵਾ ਸੰਗਠਨ ਦਾ ਮੁੱਖ ਉਦੇਸ਼ ਹਮੇਸ਼ਾ ਤੋਂ ਸਮਾਜ ਸੇਵਾ ਹੀ ਰਿਹਾ ਹੈ ਤੇ ਅੱਜ ਅਸੀਂ ਡੀਐਸਪੀ ਸ੍ਰੀ ਰਾਜਕੁਮਾਰ ਸ਼ਰਮਾ ਜੀ ਦੇ ਪ੍ਰੇਰਨਾ ਸਦਕਾ ਇਹ ਕੈਂਪ ਲਗਾ ਰਹੇ ਹਾਂ। ਰਾਜਕੁਮਾਰ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ, ਤੇ ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ। ਸਰ ਨੇ ਸਾਨੂੰ ਬਹੁਤ ਸਪੋਰਟ ਕੀਤਾ, ਪੂਰੇ ਪੁਲਿਸ ਡਿਪਾਰਟਮੈਂਟ ਨੇ, ਸਰ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਿਟੀ ਇੰਚਾਰਜ ਸਾਹਿਬ ਨੇ, ਸਾਰੇ ਅਸੀਂ ਪੁਲਿਸ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਸਾਡਾ ਇਸ ਕੈਂਪ ਲਗਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਪੂਰਾ ਸਹਿਯੋਗ ਦਿੱਤਾ। ਸਰ ਬਹੁਤ ਹੀ ਕੋਆਪਰੇਟਿਵ ਤੇ ਬਹੁਤ ਨਾਈਸ ਬੰਦੇ ਨੇ।
ਸਰ, ਅੱਜ ਇਹ ਰਿਫਲੈਕਟਰ ਲਗਾ ਰਹੇ ਹੋ, ਕੀ ਮੈਸੇਜ ਦਓਗੇ ਲੋਕਾਂ ਨੂੰ?
ਹਾਂਜੀ, ਅੱਜ ਬ੍ਰਾਹਮਣ ਸਭਾ ਬੱਸੀ ਪਠਾਣਾ ਵੱਲੋਂ ਗੱਡੀਆਂ ਤੇ ਡਿਵਾਈਡਰਾਂ ਤੇ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਇਹਨਾਂ ਨੇ ਸਾਡੀ ਕੋਆਪਰੇਸ਼ਨ ਮੰਗੀ ਸੀ। ਅਸੀਂ ਇਹਨਾਂ ਦੇ ਨਾਲ ਰਲ ਕੇ ਗੱਡੀਆਂ ਤੇ ਡਿਵਾਈਡਰਾਂ ਤੇ ਰਿਫਲੈਕਟਰ ਲਾ ਰਹੇ ਹਾਂ ਤੇ ਸਾਰਿਆਂ ਨੂੰ ਇਹੀ ਹੈ, ਧੁੰਦ ਦਾ ਸੀਜ਼ਨ ਹੈ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਐਕਸੀਡੈਂਟ ਤੋਂ ਕਾਫੀ ਬਚਾਓ ਹੋਏਗਾ ਤੇ ਬਾਕੀ ਸਾਰੇ ਵਾਹਨ ਮਾਲਕਾਂ ਨੂੰ ਵੀ ਆਪਣੀਆਂ ਗੱਡੀਆਂ ਤੇ ਪੂਰੇ ਰਿਫਲੈਕਟਰ ਲਾਉਣੇ ਚਾਹੀਦੇ ਨੇ।
ਇੱਕ ਸਰ, ਛੋਟੇ ਬੱਚੇ ਸ਼ਹਿਰ ਦੇ ਵਿੱਚ ਜਿਹੜੇ ਡਰਾਈਵਿੰਗ ਕਰਦੇ ਨੇ, ਉਹਨਾਂ ਬਾਰੇ ਕੀ ਮੈਸੇਜ ਦਓਗੇ, ਉਹਨਾਂ ਦੇ ਪੇਰੈਂਟਸ ਬਾਰੇ ਕੀ?
ਬਿਲਕੁਲ ਜੀ ਬਿਲਕੁਲ, ਇਹ ਤਾਂ ਗੈਰ ਕਾਨੂੰਨੀ ਹੈ। ਜੇ ਜਿਹੜਾ ਨਾਬਾਲਗ ਕੋਈ ਵਹੀਕਲ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦਾ, ਉਹਦੇ ਮਾਪੇ ਨੂੰ ਤਾਂ ਇਹੀ ਮੈਸੇਜ ਹੈ ਕਿ ਧਿਆਨ ਰੱਖਣ, ਬਿਲਕੁਲ ਅਲਾਉ ਨਾ ਕਰਨ, ਕਿਉਂਕਿ ਇਹੀ ਚੀਜ਼ ਐਕਸੀਡੈਂਟ ਦਾ ਕਾਰਨ ਬਣਦੀ ਹੈ। ਜਾਨਾਂ ਬਹੁਤ ਕੀਮਤੀ ਨੇ ਤੇ ਐਕਸੀਡੈਂਟ ਹੋ ਗਿਆ ਤਾਂ ਇਹਦੇ ਨਾਲ ਜਾਨ ਜਾ ਸਕਦੀ ਹੈ ਤੇ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਅਲਾਉ ਨਾ ਕਰਨ। ਬਾਕੀ ਜੇਕਰ ਕੋਈ ਅਸੀਂ ਚਲਾਨ ਵਗੈਰਾ ਕਰਦੇ ਹਾਂ ਤਾਂ ਜੇਕਰ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ, ਪ੍ਰੋਪਰ ਚਲਾਨ ਕੀਤੇ ਜਾਣਗੇ।